ਜੋ ਜ਼ਿਮੀਂਦਾਰ ਆ, ਜੋ ਨਵਾਂ ਫਾਰਮਰ ਆ, ਕੁਛ ਵੀ ਆ, ਉਹ ਥੋੜ੍ਹੀ ਥੋੜ੍ਹੀ ਪੂੰਜੀ ਜੋੜ ਕੇ ਆਪਦਾ ਸੈਟਅਪ ਤਿਆਰ ਕਰਦਾ। ਪੈਂਹਠ ਚਾਦਰਾਂ ਦਾ ਸੈਟਅਪ ਕਰਕੇ ਤਿਆਰ, ਐਨ ਫੁੱਲ ਬੜਾ ਫੁੱਲ ਤਿਆਰ ਸੀ, ਲਪਾਈ ਲਪਾਈ ਰਹਿੰਦੀ ਸੀ।
ਠੀਕ ਆ, ਠੀਕ ਆ ਜੀ,
ਬਾਕੀ ਤੁਸੀਂ ਦੇਖ ਲਓ ਵੀ ਚਾਦਰਾਂ ਦਾ ਕੀ ਹਾਲ ਆ ਤੇ ਇੱਟਾਂ ਦਾ ਕੀ ਹਾਲ। ਉਹ ਕਹਿੰਦਾ ਚਲੋ ਠੀਕ ਆ ਜੀ, ਉਹਨੂੰ ਮੈਂ ਨਾਲ ਹੀ ਲੈ ਗਿਆ। ਚਲੋ ਮੇਰੀ ਕਿਸਮਤ ਚੰਗੀ ਲਾ ਲਓ ਜਾਂ ਬਾਈ ਉਹਦੀ ਕਿਸਮਤ ਚੰਗੀ ਲਾ ਲਓ, ਬੰਦਾ ਉੱਠਦਾ ਬਹੁਤ ਹੌਲੀ ਆ, ਡਿੱਗਦਾ ਜਦੋਂ ਸਿੱਟਿਆ ਗਿਆ ਇੱਕ ਲੱਖ ਦੀ।
ਸਹੀ ਗੱਲ ਆ ਨਾ। ਹੂੰ,
ਜਦੋਂ ਰਾਤ ਨੂੰ ਅਸੀਂ ਨੇ ਗਿਆਰਾਂ ਵਜੇ ਆ ਕੇ ਦੇਖਿਆ, ਇੱਥੇ ਕੁਛ ਵੀ ਨਹੀਂ ਸੀ।
ਸਹੀ ਗੱਲ। ਲਓ ਜੀ ਬਾਈ ਜੀ, ਖੜਿਆਂਗੇ ਆਪਾਂ ਪਿੰਡ ਕੰਧਾਰਗੜ੍ਹ ਸੰਨਾ ਦੇ ਵਿੱਚ ਨਾ, ਮੇਜਰ ਬਾਈ ਆਪਣੇ ਨਾਲ ਆ ਬਾਈ। ਦੇਖ ਸਕਦੇ ਹੋ ਨਾ, ਪਰਸੋਂ ਜਿਹੜੀ ਹਨੇਰੀ ਆਈ ਸੀ ਬਾਈ, ਉਹਨੇ ਕਾਫੀ ਜ਼ਿਆਦਾ ਨੁਕਸਾਨ ਕਰਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਮੇਜਰ ਬਾਈ ਜਿਹੜਾ ਨਵਾਂ ਫਾਰਮ ਤਿਆਰ ਕਰਨ ਜਾ ਰਹੇ ਸੀਗੇ ਆਪਣੇ ਵੀਰਾਂ ਦੇ ਲਈ, ਤੇ ਮੇਜਰ ਬਾਈ ਨੇ ਕਿਹਾ ਵੀ ਸੀਗਾ ਵੀ ਜਦੋਂ ਫਾਰਮ ਤਿਆਰ ਹੋ ਗਿਆ ਆਪਾਂ ਹਰ ਮਹੀਨੇ ਫ੍ਰੀ 'ਚ ਟ੍ਰੇਨਿੰਗ ਰੱਖਿਆ ਕਰਾਂਗੇ। ਪਰ ਬਾਈ ਜੀ ਕਹਿੰਦੇ ਨਾ ਵੀ ਪਰਸੋਂ ਜਿਹੜੀ ਰਾਤ ਹਨੇਰੀ ਆਈ ਹੈਗੀ, ਉਹਨੇ ਸਾਰਾ ਕੁਝ ਹੀ ਬਦਲ ਕੇ ਰੱਖਤਾ। ਜਮੀ ਜਾਣੀ ਕਿ ਉਹ ਟੌਪ ਤੱਕ ਫਾਰਮ ਜਿਹੜਾ ਹੋ ਗਿਆ ਸੀਗਾ, ਹੁਣ ਜਮੀ ਜ਼ੀਰੋ ਦੇ ਉੱਪਰ ਪਹੁੰਚ ਚੁੱਕਿਆ ਬਾਈ ਜੀ। ਕੀ ਗੱਲਬਾਤ ਹੋਈ, ਸਾਰੀ ਗੱਲਬਾਤ ਮੇਜਰ ਬਾਈ ਦੇ ਨਾਲ ਕਰ ਦਾਂਗੇ। ਮੇਜਰ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਮੇਜਰ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ ਵੀਰੇ ਤਰਸੇਮ।
ਕੀ ਹੋਇਆ ਬਾਈ ਜੀ, ਪਹਿਲਾਂ ਇਹ ਦੱਸੋ ਜੀ ਆਪਾਂ ਨੂੰ।
ਹੋਇਆ ਤਾਂ ਬਈ ਸਾਰਾ ਅਸੀਂ ਨੇ ਫਾਰਮ ਦਾ ਸੈਟਅਪ ਤਿਆਰ ਹੋ ਗਿਆ ਸੀ ਬਈ।
ਹਾਂਜੀ।
ਜਿਹੜੇ ਮੇਰੇ ਪਾਲੀ ਵੀਰ ਨੇ, ਚਲੋ ਪਹਿਲਾਂ ਇੰਨੀ ਬੱਕਰੀਆਂ ਬਾਰੇ ਨੌਲੇਜ ਨਹੀਂ ਹੁੰਦੀ ਸੀ ਲੋਕਾਂ ਨੂੰ।
ਹੂੰ।
ਮੈਂ ਕਿਹਾ ਤੇ ਜਿਹੜੇ ਟ੍ਰੇਨਿੰਗ ਵਾਲਾ ਸਿਸਟਮ ਸੀਗਾ, ਮੈਂ ਕਿਹਾ ਆਪਾਂ ਵੀ ਫ੍ਰੀ ਟ੍ਰੇਨਿੰਗ ਕਰਾਇਆ ਕਰਾਂਗੇ।
ਹਾਂ, ਠੀਕ ਆ,
ਹੁਣ ਮੇਰੀਆਂ ਭੈਣਾਂ ਜੋ ਮੇਰੇ ਭਾਈ ਆਉਣਗੇ, ਉਹਨਾਂ ਵਾਸਤੇ ਰੂਮ ਸਪਰੇਟ ਤਿਆਰ ਹੋ ਰਹੇ ਸੀਗੇ, ਲੈਟਰਿੰਗ ਬਾਥਰੂਮ ਦੇ ਸਿਸਟਮ ਹੋ ਰਿਹਾ ਸੀਗਾ ਅਤੇ ਸ਼ੈੱਡ ਬਣ ਰਹੇ ਸੀਗੇ ਵੀ ਜਿੱਥੇ ਹੁਣ ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਆ, ਵੀ ਸ਼ੈੱਡਾਂ ਦੇ ਵਿੱਚ ਇੱਕ ਪ੍ਰਬੰਧ ਕਰਕੇ ਵੀ ਉੱਥੇ ਟ੍ਰੇਨਿੰਗ ਦਿਆ ਕਰਾਂਗੇ।
ਠੀਕ ਆ। ਹੂੰ ਹੂੰ, ਠੀਕ ਆ ਜੀ।
ਹੁਣ ਤਰਸੇਮ ਵੀਰੇ ਐਨ ਚਾਦਰਾਂ ਪਾ ਕੇ ਸ਼ੈੱਡ ਕੰਪਲੀਟ ਹੋ ਗਏ ਸੀ, ਬਸ ਲਪਿਆਈ ਦਾ ਕੰਮ ਰਹਿੰਦਾ ਸੀ।
ਹੂੰ,
ਹੁਣ ਤੁਹਾਨੂੰ ਪਤਾ ਹੀ ਆ, ਪਰਮਾਤਮਾ ਨੇ ਜੋ ਜ਼ਿਮੀਂਦਾਰ ਆ, ਜੋ ਨਵਾਂ ਫਾਰਮਰ ਆ, ਕੁਛ ਵੀ ਆ, ਉਹ ਥੋੜ੍ਹੀ ਥੋੜ੍ਹੀ ਪੂੰਜੀ ਜੋੜ ਕੇ ਆਪਦਾ ਸੈਟਅਪ ਤਿਆਰ ਕਰਦਾ।
ਸਹੀ ਗੱਲ, ਹਰੇਕ ਦਾ ਔਖਾ ਹੀ ਅੱਜ ਕੱਲ੍ਹ ਮਹਿੰਗਾਈ।
ਮਹਿੰਗਾਈ ਨੇ ਵੀਰੇ ਹਰੇਕ ਬੰਦੇ ਦਾ ਲੱਕ ਤੋੜਿਆ ਹੋਇਆ।
ਹੂੰ,
ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਹੀ ਨਹੀਂ ਮਾਣ ਬਾਈ, ਬਾਕੀ ਦਾ ਸਿਸਟਮ ਦੂਰ ਦੀਆਂ ਗੱਲਾਂ ਰਹਿ ਗਈਆਂ।
ਸਹੀ ਗੱਲ ਆ ਬਾਈ। ਹੂੰ,
ਆਹ ਦੇਖ ਲਓ ਤੁਹਾਡੇ ਸਾਹਮਣੇ ਐਨ ਉਹ ਉਹਦੀ ਕੰਧ ਕਿੱਥੇ ਖੜੀ ਆ।
ਸਹੀ ਗੱਲ ਆ ਵੀ ਉਹ ਕੰਧ ਤੱਕ ਜਾਣੀ ਕਿ ਫਾਰਮ ਹੋ ਗਿਆ ਸੀਗਾ ਰੈਡੀ, ਚਾਦਰਾਂ ਪੈ ਗਏ, ਪੈਂਹਠ ਚਾਦਰਾਂ ਜੀ।
ਮੈਂ ਕਿਹਾ ਬਾਈ ਚਾਦਰਾਂ ਪੈ ਕੇ ਪੈਂਹਠ ਚਾਦਰਾਂ ਪੈ ਗਈਆਂ ਸੀ ਤਰਸੇਮ ਬਾਈ।
ਠੀਕ ਆ,
ਪੈਂਹਠ ਚਾਦਰਾਂ ਦਾ ਸੈਟਅਪ ਕਰਕੇ ਤਿਆਰ, ਐਨ ਫੁੱਲ ਬੜਾ ਫੁੱਲ ਤਿਆਰ ਸੀ, ਲਪਾਈ ਲਪਾਈ ਰਹਿੰਦੀ ਸੀ।
ਠੀਕ ਆ ਜੀ।
ਬਾਕੀ ਤੁਸੀਂ ਦੇਖ ਲਓ ਵੀ ਚਾਦਰਾਂ ਦਾ ਕੀ ਹਾਲ ਆ ਤੇ ਇੱਟਾਂ ਦਾ ਕੀ ਹਾਲ ਆ।
ਬਾਈ ਦੇਖ ਸਕਦੇ ਹੋ ਨਾ, ਜਾਣੀ ਕਿ ਇੰਚ ਇੰਚ ਦੀਆਂ ਚਾਦਰਾਂ ਕਰਤੀਆਂ ਹੈ ਨਾ।
ਟੋਟੇ ਬਾਈ ਦੇਖ ਸਕਦੇ ਹੋ ਨਾ ਸਾਰੇ ਬਈ, ਸਾਰਾ ਕੁਝ ਖਤਮ ਕਰਤਾ। ਦੇਖ ਸਕਦੇ ਹੋ, ਉਹ ਤੱਕ ਸਾਰੇ ਦੀ ਸਾਰੀ ਕੰਧ ਐਦਾਂ ਹੀ ਢਹਿ ਗਈ।
ਉਹ ਵਿੱਚ ਪੌੜੀ ਪਈ ਸੀ ਬਾਈ, ਦੇਖ ਲਓ ਉਹਦਾ ਕੀ ਹਾਲ ਕਰਤਾ ਪੌੜੀ ਦਾ।
ਹੂੰ
ਜਮੀ ਐਂ ਬਣਾਤੀ ਜਿਵੇਂ ਚਾਰ ਫੁੱਟ ਦੀ ਪੌੜੀ ਹੁੰਦੀ ਆ, ਵੀਹ ਫੁੱਟ ਦੀ ਪੌੜੀ ਸੀ ਇਹ।
ਸਹੀ ਗੱਲ ਆ ਬਈ। ਕੋਈ ਬੰਦਾ ਤਾਂ ਨਹੀਂ ਹੈਗਾ ਸੀ ਬਾਈ ਮੇਜਰ ਦੇ ਵਿੱਚ?
ਨਹੀਂ ਬਾਈ ਤਰਸੇਮ, ਬੰਦਾ ਅੱਗੇ ਉਰੇ ਪੈਂਦਾ ਹੁੰਦਾ ਸੀ ਸਾਡਾ ਇੱਕ।
ਅੱਛਾ।
ਉਹ ਮੈਂ ਬੱਕਰੀਆਂ ਸੇਲ ਕਰੀਆਂ ਸੀਗੀਆਂ ਧੂਰੀ ਪਿੰਡ, ਤੇ ਮੈਂ ਉਹਨਾਂ ਕੋਲੇ ਛੱਡਣ ਵਗ ਗਿਆ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਚੱਲ ਤੂੰ ਉਰੇ ਕੀ ਕਰੇਂਗਾ, ਨਾਲ ਹੀ ਵਗ ਚੱਲ।
ਹਾਂ,
ਉਹ ਕਹਿੰਦਾ ਚਲੋ ਠੀਕ ਆ ਜੀ। ਉਹਨੂੰ ਮੈਂ ਨਾਲ ਹੀ ਲੈ ਗਿਆ। ਚਲੋ ਮੇਰੀ ਕਿਸਮਤ ਚੰਗੀ ਲਾ ਲਓ ਜਾਂ ਬਾਈ ਉਹਦੀ ਕਿਸਮਤ ਚੰਗੀ ਲਾ ਲਓ।
ਸਹੀ ਗੱਲ ਆ ਨਾ,
ਤੇ ਹਜੇ ਕੋਈ ਜਾਨਵਰ ਦਾ ਐਵੇਂ ਆਪਾਂ ਕਹੀਏ
ਜਾਨਵਰ ਦਾ ਜਾਂ ਫਿਰ ਜਾਨੀ ਨੁਕਸਾਨ ਨਹੀਂ ਹੋਇਆ ਕੋਈ।
ਵੀ ਆਪਾਂ ਇਹਦੇ ਵਿੱਚ ਕੋਈ ਜਾਨਵਰ ਜਾਂ ਕੋਈ ਬੰਦਾ, ਉੱਦਾਂ ਦੀ ਕੋਈ ਗੱਲਬਾਤ ਨਹੀਂ ਸੀ।
ਸਹੀ ਗੱਲ ਆ ਗਈ ਨਾ।
ਬਾਕੀ ਐਂ ਆ ਤਰਸੇਮ, ਇਹੋ ਜਿਹੀਆਂ ਚੀਜ਼ਾਂ ਦੇਖ ਕੇ ਫਿਰ ਬੰਦੇ ਦਾ ਲੱਕ ਟੁੱਟ ਜਾਂਦਾ ਬਾਈ।
ਸਹੀ ਗੱਲ ਆ ਬਈ ਨਾ।
ਹੂੰ
ਤਾਂ ਗੱਲ ਹੈਗੀ ਆ ਬਈ, ਦੇਖ ਸਕਦੇ ਹੋ ਬਈ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਕਿੰਨੇ ਰੁਪਏ ਦਾ ਨੁਕਸਾਨ ਹੋ ਗਿਆ ਉਹ ਮੇਜਰ ਜੇ ਦੇਖਿਆ ਜਾਵੇ ਤਾਂ?
ਬਾਈ ਜੇ ਤਾਂ ਤਰਸੇਮ ਸ਼ੈੱਡ ਕੰਪਲੀਟ ਹੋ ਜੇ, ਚਲੋ ਫਿਰ ਤਾਂ ਆਪਾਂ ਨੂੰ ਐਸਟੀਮੇਟ ਮੋਟਾ ਮੋਟਾ ਲੱਗ ਹੀ ਜਾਂਦਾ ਗਾ।
ਹੂੰ
ਇਹ ਚਾਰ ਤੋਂ ਲੈ ਕੇ ਪੰਜ ਲੱਖ ਰੁਪਏ ਦਾ ਵੀਰੇ ਨੁਕਸਾਨ ਸੀਗਾ ਜਿਹੜਾ ਇਹ ਹੋ ਗਿਆ।
ਅੱਛਾ, ਹੁਣ ਡਬਲ ਹੋ ਜਾਊਗਾ ਦੁਬਾਰੇ ਫੇਰ ਸਾਰਾ ਉਦਾਂ ਹੀ ਕਰਨਾ ਪੈਣਾ।
ਇਹ ਬਾਈ ਪਹਿਲਾਂ ਤਾਂ ਨਵੀਂ ਇੱਟ ਸੀਗੀ, ਚੱਕ ਕੇ ਲਾਉਣੀ ਉਹ ਸੀ।
ਹੂੰ ਚੱਕ ਕੇ ਲਾਉਣੀ ਸੀ।
ਹੁਣ ਪਹਿਲਾਂ ਤਾਂ ਇਹ ਮਲਬਾ ਬਾਹਰੇ ਕੱਢਣਾ ਪਊਗਾ।
ਹੂੰ ਸਹੀ ਗੱਲ।
ਮਲਬਾ ਕੱਢ ਕੇ ਉਸ ਤੋਂ ਬਾਅਦ ਇਹਦੀ ਜਿਹੜੀ ਇੱਟਾਂ ਦੀ ਘੜ ਕਢਾਈ ਆ ਬਾਈ, ਉਹ ਹੋਊਗੀ, ਇੱਟਾਂ ਬਾਹਰੇ ਕੱਢਣੀਆਂ ਪੈਣਗੀਆਂ।
ਹੂੰ ਸਹੀ ਗੱਲ ਹੈ, ਡਬਲ ਦਾ ਖਰਚਾ ਹੋ ਜਾਊਗਾ।
ਲੇਬਰ ਦਾ ਖਰਚਾ ਡਬਲ ਹੋ ਜੂ ਤਰਸੇਮ ਬਾਈ। ਠੀਕ ਆ, ਜਿਹੜੀਆਂ ਕੰਧਾਂ ਵਿੰਗੀਆਂ ਟੇਢੀਆਂ ਹੋ ਗਈਆਂ ਸਾਰੀਆਂ ਉਧੇੜਨੀਆਂ ਪੈਣਗੀਆਂ।
ਸਹੀ ਗੱਲ ਆ ਬਈ, ਦਸ ਲੱਖ ਰੁਪਏ ਥੱਲੇ ਆ ਗਿਆ ਦੇਖਿਆ ਜਾਵੇ ਤਾਂ।
ਮੈਂ ਕਿਹਾ ਬਾਈ ਬਸ ਤੁਸੀਂ ਪੁੱਛੋ ਹੀ ਨਾ ਕੁਛ ਵੀ ਪਰਮਾਤਮਾ ਨੇ, ਬੰਦਾ ਉੱਠਦਾ ਬਹੁਤ ਹੌਲੀ ਆ, ਡਿੱਗਦਾ ਜਦੋਂ ਸਿੱਟਿਆ ਗਿਆ ਇੱਕ ਲੱਖ ਤੀ।
ਹੂੰ ਹੂੰ ਹੂੰ
ਜਦੋਂ ਰਾਤ ਨੂੰ ਅਸੀਂ ਨੇ ਗਿਆਰਾਂ ਵਜੇ ਆ ਕੇ ਦੇਖਿਆ, ਇੱਥੇ ਕੁਛ ਵੀ ਨਹੀਂ ਸੀ, ਸਾਰਾ ਕੁਛ ਹੀ।
ਸਹੀ ਗੱਲ। ਸਹੀ ਬੜਾ ਦੁੱਖ ਆਇਆ ਉਹ ਨਾ ਮੇਜਰ ਬਾਈ ਹਨਾ, ਆਪਾਂ ਜਦੋਂ ਇੰਨੇ ਨਾ ਚ ਹੁੰਦਾ ਚਾਅ ਹੁੰਦਾ ਆਪਾਂ ਨੂੰ ਵੀ ਯਾਰ ਆਪਣਾ ਫਾਰਮ ਬਣੂਗਾ।
ਬਾਈ ਦੁੱਖ ਕੀ ਪਰਮਾਤਮਾ ਨੂੰ ਤੁਹਾਨੂੰ ਪਤਾ ਬਾਈ, ਹੁਣ ਮਹੀਨਾ ਹੋ ਗਿਆ ਸੀ ਸਾਨੂੰ ਤਿਆਰ ਕਰਦਿਆਂ ਨੂੰ।
ਸਹੀ ਗੱਲ ਆ ਇਹ।
ਦਸ ਬੰਦੇ ਡੇਲੀ ਹੁੰਦੇ ਸੀ ਬਾਈ ਚੁੱਲ੍ਹੇ ਮੂਹਰੇ, ਘਰੇ ਬੁੜੀਆਂ ਨੂੰ ਇਹ ਦਸ ਬੰਦਿਆਂ ਦੀ ਬਾਈ ਡੇਲੀ ਚੁੱਲ੍ਹੇ ਮੂਹਰੇ ਇਹੀ ਜਿਹੀ ਗਰਮੀ 'ਚ ਰੋਟੀ ਲਾਉਣ ਦੀ।
ਹੂੰ ਸਹੀ ਗੱਲ ਹੈਗੀ ਬਈ।
ਬਾ- ਬਾਕੀ ਆਪਣਾ ਕੰਮ ਕਰਨ ਦਾ ਤਾਂ ਵੱਖਰੀ ਗੱਲ ਆ ਬਾਈ।
ਹੂੰ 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 ਆਪਦਾ ਤਾਂ ਆਪਾਂ ਜੋੜਦੇ ਨਹੀਂ ਹੁੰਦੇ ਜਿਹੜਾ ਆਪਦਾ ਉਹ ਹੁੰਦਾ ਗਾ।
ਠੀਕ ਆ, ਉਹ ਤਾਂ ਬਾਈ ਆਪਣੇ ਤੋਂ ਕਿੱਥੇ ਜੋੜਿਆ ਜਾਂਦਾ ਤਰਸੇਮ ਵੀਰੇ, ਹਰ ਇੱਕ ਬੰਦੇ ਨੂੰ ਖੁਸ਼ੀ ਹੁੰਦੀ ਆ।
ਹੂੰ ਸਹੀ ਗੱਲ ਆ। ਹੂੰ
ਮੇਰੇ ਕੋਲੇ ਆ ਕੇ ਵੀ ਗਏ ਨੇ ਮੇਰੇ ਵੀਰ, ਵਿੱਚ ਨਾ ਨਾ ਕਰਦੇ ਪੱਚੀ ਤੋਂ ਤੀਹ ਜਾਣੇ ਮੇਰੇ ਕੋਲੇ ਆ ਕੇ ਅੰਦਰ ਬੈਠ ਕੇ ਗਏ ਨੇ।
ਅੱਛਾ। ਅੱਛਾ।
ਜਿਹੜਿਆਂ ਨੇ ਹੁਣ ਅੰਦਰ ਬੈਠ ਕੇ ਦੇਖਿਆ, ਗੱਲ ਦੇਖਿਆ ਵੀ ਸ਼ੈੱਡ ਬਣ ਗਿਆ, ਵਾਕਈ ਬਹੁਤ ਵਧੀਆ ਬਣ ਗਿਆ, ਉਹਨਾਂ ਨੂੰ ਹੁਣ ਤੁਹਾਨੂੰ ਪਤਾ ਵੀ ਆਪ ਇਹ ਦੁੱਖ ਲੱਗਦਾ ਵੀ ਹਾਂ ਯਾਰ ਇੱਕ ਲੱਖ ਤਾਂ ਤਿਆਰ ਹੋਇਆ ਹੋਇਆ ਸਾਰਾ ਕੁਛ ਹੀ ਖਿੰਡ ਗਿਆ।
ਹੂੰ ਸਹੀ ਗੱਲ ਆ।
ਹੂੰ।
ਬਹੁਤ ਮਾੜਾ ਹੋਇਆ ਬਾਈ, ਦੇਖ ਸਕਦੇ ਹੋਗੇ।
ਇਹ ਆ ਵੀ
ਕਿ ਬਾਕੀ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ ਮੇਜਰ, ਹਨਾ।
ਬਾਈ ਕਿਸਮਤ ਨੂੰ ਨਹੀਂ ਆਪਾਂ ਦੋਸ਼ ਦੇ ਸਕਦੇ ਤਰਸੇਮ, ਇਹਦੇ ਵਿੱਚ ਕਿਸਮਤ ਕੁਛ ਨਹੀਂ ਕਰ ਸਕਦੀ।
ਹੂੰ। ਅੱਛਾ। ਠੀਕ ਹੈ ਜੀ।
ਕਿਸਮਤ ਤੇ ਬੰਦਾ ਡਿਪੈਂਡ ਉਦੋਂ ਕਰ ਦਿੰਦਾ ਜੇ ਹੁਣ ਆਪਾਂ ਨੇ ਹੱਥ ਤੇ ਹੱਥ ਧਰ ਕੇ ਬਹਿ ਗਏ, ਉਹ ਬੰਦੇ ਦੀ ਕਿਸਮਤ ਹੁੰਦੀ ਆ।
ਹੂੰ। ਸਾਂਝ ਤਾਂ ਗੱਲ ਹੈਗੀ ਹੈਗੀ।
ਜੇ ਹੁਣ ਵੀਰੇ ਆਪਾਂ ਬੁਰਕੀ ਤੋੜਾਂਗੇ ਤਰਸੇਮ ਤਾਂ ਮੂੰਹ 'ਚ ਪਊਗੀ, ਆਪਾਂ ਕਿਸਮਤ ਤੇ ਦਾ ਦੋਸ਼ ਦੇ ਦਿੰਦੇ ਹਾਂ।
ਤਾਂ ਮੂੰਹ 'ਚ ਪਊਗੀ। ਹੂੰ।
ਹੁਣ ਮੇਰੇ ਬਹੁਤ ਭੈਣ ਭਾਈਆਂ ਨੇ ਕਿਹਾ ਵੀ ਯਾਰ ਐਡਾ ਹੁਣ ਮੂਹਰੇ ਜੀਰੀ ਦਾ ਵੀ ਖਰਚਾ, ਪਹਿਲਾਂ ਬੋਰ ਕਰਾਇਆ ਉਹਦਾ ਵੀ ਖਰਚਾ, ਖਰਚੇ ਤੁਹਾਨੂੰ ਪਤਾ ਤਰਸੇਮ ਵੀਰੇ ਹੁਣ ਡੇਲੀ ਦੇ ਖਰਚੇ ਨੇ, ਵੀ ਤੂੰ ਇਹਨਾਂ ਨੂੰ ਇੱਦਾਂ ਇਕੱਠਾ ਕਰਦੇ ਵੀ ਫਿਰ ਚਲੋ ਅੱਗੇ ਦੇਖ ਲਿਓ ਜਦੋਂ ਜੋ ਸਿਸਟਮ ਬਣੂਗਾ।
ਹੂੰ। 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 ਸਹੀ ਗੱਲ ਹੈ। ਹੂੰ। ਕੰਧ ਇੱਥੇ ਤੱਕ ਆ ਗਈ ਨਾ ਮੇਜਰ, ਉਰੇ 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 ਤੱਕ, ਉਹ ਉਰੇ ਤੱਕ ਕੰਧ ਡਿੱਗੀ ਹੋਈ ਆ।
ਇਹ ਵੀਰੇ ਆਹ ਉਰੇ ਤੱਕਰ ਕੰਧ ਸੀਗੀ। ਹਾਂ, ਇਸ ਆਹ ਇੱਟਾਂ ਦਾ ਬਾਈ ਤਰਸੇਮ ਉਰੇ ਤੱਕਰ ਪਈਆਂ ਸੀ, ਆਹ ਕੱਲ੍ਹ ਉਰੋਂ ਇੱਟਾਂ ਚੱਕੀਆਂ ਨੇ, ਆਹ ਦੇਖੋ ਕੰਕਰਾਂ ਪਈਆਂ ਨੇ, ਆਹ ਦੇਖੋ।
ਹਾਂ, ਸਹੀ ਗੱਲ ਆ ਬਈ, ਇੱਥੇ ਤੱਕ ਕੰਧ ਆ ਗਈ ਬਾਈ, ਦੇਖ ਸਕਦੇ ਹੋ ਲਗਭਗ ਵੀਹ ਫੁੱਟ ਬਿਨਾਂ ਦੂਰ ਆ ਗਈ ਕੰਧ ਵੀ ਦੇਖ।
ਤੁਸੀਂ ਉਹ ਚਾਦਰਾਂ ਦੇਖ ਲਓ ਬਾਈ ਤਰਸੇਮ ਕਿੱਥੇ ਪਹੁੰਚ ਗਈਆਂ।
ਹਾਂ, ਐ ਉੱਪਰ ਦੀ ਉੱਠੀਆਂ ਨੇ ਨਾ।
ਹਾਂ, ਉੱਪਰ ਦੀ ਉੱਠ ਕੇ ਉੱਥੇ ਪਹੁੰਚੀਆਂ ਨੇ ਬਾਈ ਤਰਸੇਮ।
ਸਹੀ ਗੱਲ ਆ ਬਈ, ਨੇਰੀ ਜ਼ਿਆਦਾ ਸੀ ਮੇਜਰ ਮੈਨੂੰ ਲੱਗਦਾ।
ਨੇਰੀ ਦਾ ਤਾਂ ਕੋਈ ਬਾਈ ਰਿਕਾਰਡ ਹੀ ਤੋੜਿਆ ਹੋਇਆ ਸੀਗਾ।
ਤਾਂ ਬਾਕੀ ਸਾਰੇ ਵੀਰ ਜਾਣਦੇ ਨੇ ਬਾਈ ਜਿਹੜੇ ਆਸੇ ਪਾਸੇ ਨੇ ਵੀ ਕੀ ਹਾਲ ਸੀ ਹਨਾ, ਮੌਸਮ ਦਾ ਬੁਰਾ ਹਾਲ ਸੀਗਾ। ਤਾਂ ਬਾਈ।
ਮੈਂ ਬਾਈ ਗੱਡੀ ਦੇ ਵਿੱਚ ਪੰਤਾਲੀ ਚਾਦਰਾਂ ਪਾ ਕੇ ਲੈ ਕੇ ਆਇਆ ਸੀਗਾ ਮਲੋਹ ਤੋਂ।
ਹਾਂ।
ਉਦੋਂ ਗੱਡੀ ਚੌਥੇ ਗੇਅਰ 'ਚ ਆਰਾਮ ਨਾਲ ਆਉਂਦੀ ਸੀ।
ਹੂੰ।
ਉਦਣ ਜਿੱਦਣ ਤੂਫਾਨ ਆਇਆ, ਮੈਂ ਧੂਰੀ ਤੋਂ ਗੱਡੀ ਨੇ ਤੀਜਾ ਗੇਅਰ ਹੀ ਨਹੀਂ ਲਿਆ।
ਅੱਛਾ।
ਤੁਸੀਂ ਐਂ ਹਿਸਾਬ ਲਾ ਲਓ ਵੀ ਵੀਹ ਕੁਇੰਟਲ ਵਜਨ ਪਾ ਕੇ ਗੱਡੀ ਚੌਥਾ ਗੇਅਰ ਲੈਂਦੀ ਸੀ, ਤੇ ਹੁਣ ਕਿੰਨਾ ਕੁ ਤੂਫਾਨ ਹੋ ਸਕਦਾ ਆਪਾਂ ਆਪ ਹੀ ਸੋਚ ਸਕਦੇ ਹਾਂ।
ਹੂੰ। ਸਹੀ ਗੱਲ ਆ ਜੀ। ਬਾਹਲਾ ਜ਼ਿਆਦਾ ਉਹ ਸੀਗਾ ਬਾਈ, ਦੇਖ ਸਕਦੇ ਨਾ ਜਿਹਦੇ ਕਾਰਨ ਕਾਫੀ ਵੱਡਾ ਨੁਕਸਾਨ ਕਰ ਦਿੱਤਾ ਬਾਈ। ਵੀਰਾਂ ਨੂੰ ਚਾਹੁੰਦੇ ਹੋਗੇ।
ਕਹਿਣਾ ਤਾਂ ਬਾਈ ਇੱਕੋ ਹੀ ਅਪੀਲ ਆ ਵੀ ਕੋਈ ਜੋ ਚਲੋ ਆਪਾਂ ਹਰੇਕ ਬੰਦੇ ਦੀ ਉਹ ਬਾਂਹ ਫੜਦੇ ਹੁੰਦੇ ਆ ਤਰਸੇਮ ਮੁਸੀਬਤ ਦੇ ਵਿੱਚ,
ਹੂੰ। ਹਾਂ।
ਜੋ ਵੀ ਹੋ ਸਕਦਾ ਜੇ ਹੋਇਆ ਤਾਂ ਕੋਈ ਮਦਦ ਕਰਨਾ ਚਾਹੁੰਦਾ ਤਾਂ ਬੰਦਾ।
ਹੂੰ। ਮਦਦ ਕਰ ਸਕਦਾ ਲੈ ਵੀ ਦੇਖ ਸਕਦੇ ਹੋ ਨਾ ਬਾਈ, ਕਿਉਂਕਿ ਬਈ ਪੰਜਾਬੀ ਪੰਜਾਬੀ ਦੇ ਕੰਮ ਆਉਂਦੇ ਨੇ, ਕਿਉਂਕਿ ਬਾਈ ਨੁਕਸਾਨ ਵੱਡਾ ਹੋ ਗਿਆ ਨਾ।
ਹਾਂ ਹਾਂਜੀ ਬਾਈ।
ਜੇ ਕੋਈ ਛੋਟਾ ਮੋਟਾ ਹੁੰਦਾ ਫਿਰ ਤਾਂ ਚਲੋ ਬਿਨਾਂ ਜਰਿਆ ਜਾਂਦਾ ਹੁੰਦਾ, ਬੰਦਾ ਇਕੱਲਾ ਵੀ ਕਰ ਲੈਂਦਾ ਹੁੰਦਾ।
ਤਰਸੇਮ ਵੀਰੇ ਮੈਂ ਇਹ ਆਪਦੇ ਵਾਸਤੇ ਨਹੀਂ ਬਣਾ ਰਿਹਾ ਸੀਗਾ, ਮੈਂ ਜੇ ਤਾਂ ਆਪਦੇ ਵਾਸਤੇ ਬਣਵਾਉਂਦਾ ਹੁੰਦਾ ਨੁਕਸਾਨ ਹੋ ਜਾਂਦਾ, ਮੈਨੂੰ ਕੋਈ ਦੁੱਖ ਨਹੀਂ ਸੀਗਾ।
ਹੂੰ। ਹੂੰ।
ਹੁਣ ਘਰਦਿਆਂ ਦੇ ਉੱਤੋਂ ਦੀ ਹੋ ਕੇ ਵੀ ਆਪਾਂ ਖਰਚੇ ਕਰਦੇ ਹਾਂ ਵੀ ਹਾਂ ਆਪਾਂ ਨੇ ਆਹ ਸਹੂਲਤਾਂ ਦੇਣੀਆਂ ਨੇ ਆਉਣ ਵਾਲੀ ਲੋਕਾਂ ਨੂੰ, ਆਹ ਦੇਣੀਆਂ ਨੇ, ਉੱਥੇ ਆ ਕੇ ਬੰਦੇ ਦਾ ਕਹਾਣੀ ਲੱਕ ਟੁੱਟਦਾ।
ਹੂੰ। ਸਹੀ ਗੱਲ ਆ ਬਈ।
ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਪਹਿਲਾਂ ਬਾਈ ਮਹੀਨਾ ਦਾ ਸਮਾਨ ਇਕੱਠਾ ਕਰਦਿਆਂ ਨੂੰ ਹੋ ਗਿਆ ਤੀ, ਮਹੀਨਾ ਸਾਨੂੰ ਲੱਗਿਆਂ ਨੂੰ ਹੋ ਗਿਆ।
ਹੂੰ। ਮਹੀਨਾ ਲੱਗਿਆ ਨੂੰ ਹੋ ਗਿਆ ਬਈ।
ਕਦੇ ਵੀ ਕਿਤੇ ਨਹੀਂ ਮੇਰੇ ਬੜੇ ਭੈਣ ਭਾਈਆਂ ਦੇ ਫੋਨ ਆਉਂਦੇ ਨੇ ਬਾਈ ਤੂੰ ਮੰਡੀ ਨਹੀਂ ਆਉਂਦਾ, ਤੂੰ ਮੰਡੀਆਂ ਕਾਹਤੋਂ ਨਹੀਂ ਆਉਂਦਾ।
ਅਗਲੇ ਨੂੰ ਦੱਸੀਦਾ ਵੀ ਬਈ ਆਹ ਕੰਮ ਇਦਾਂ ਕਰਕੇ ਐਂ ਚੱਲਦਾ ਗਾ।
ਜੀ।
ਹੁਣ ਕਾਰੋਬਾਰ ਤੈਨੂੰ ਪਤਾ ਤਰਸੇਮ ਵੀਰੇ ਮੰਡੀਆਂ ਨਾਲ ਚੱਲਦੇ ਨੇ, ਮੰਡੀਆਂ ਤੇ ਹੁਣ ਜਾਇਆ ਨਹੀਂ ਜਾਂਦਾ।
ਸਹੀ ਗੱਲ ਹੈ।
ਹੁਣ ਤੈਨੂੰ ਪਤਾ ਬਕਰੀਦ ਦਾ ਟਾਈਮ ਆ,
ਬੱਕਰੀਦ ਦਾ ਟਾਈਮ ਮੇਨ ਟਾਈਮ ਆ ਹੁਣ।
ਮੇਨ ਸਾਲ ਦਾ ਜਿਹੜਾ ਬਜਟ ਹੁੰਦਾ ਇੱਥੇ ਆ ਕੇ ਬੰਦੇ ਦਾ ਕਲੀਅਰ ਹੁੰਦਾ।
ਹੂੰ ਹੂੰ ਹਾਂ।
ਉਹੀ ਪੈਸਾ ਜਿਹੜਾ ਉੱਧਰ ਲਾਉਣਾ ਸੀਗਾ ਉਹੀ ਇੱਧਰ ਲਾ ਕੇ ਹੁਣ ਤੁਹਾਨੂੰ ਪਤਾ ਸਾਰਾ ਕੁਝ ਹੀ ਖਤਮ ਕਰਕੇ ਬਹਿ ਗਏ।
ਹੂੰ ਸਹੀ ਗੱਲ ਹੈ।
ਹਾਂ।
ਚਲੋ।
ਕਲਕੱਤੇ ਤੋਂ ਇੱਕ ਬੰਦਾ ਆਪਣੇ ਕੋਲੇ ਬੱਕਰਿਆਂ ਦਾ ਆਰਡਰ ਹੁੰਦਾ ਗਾ, ਉਹਦਾ ਕੱਲ੍ਹ ਫੋਨ ਆਇਆ।
ਹੂੰ
ਹੁਣ ਜਦੋਂ ਤਰਸੇਮ ਆਪਣੇ ਕੋਲੇ ਸਿਸਟਮ ਹੀ ਨਹੀਂ ਹੈ ਨਹੀਂ, ਫਿਰ ਆਪਾਂ ਅਗਲੇ ਨੂੰ ਵੀ ਕੀ ਕਹਿ ਸਕਦੇ ਹਾਂ।
ਸਹੀ ਗੱਲ ਆ ਬਈ।
ਜੇ ਮੂਹਰੇ ਰਕਮ ਹੋਊਗੀ ਤਾਂ ਹੀ ਆਪਾਂ ਅਗਲੇ ਨੂੰ ਖਰੀਦ ਕੇ, ਹੁਣ ਆਪਦੇ ਕੋਲੋਂ ਦ ਦਸ ਬੱਕਰੇ ਵੀਹ ਬੱਕਰੇ ਦੇ ਕੇ ਉਦੋਂ ਬਾਅਦ ਫਿਰ ਅੱਗੇ ਸਿਸਟਮ ਵੀ ਹੈ ਨਹੀਂ ਤਰਸੇਮ।
ਸਹੀ ਗੱਲ ਆ ਬਈ। ਚਲੋ ਠੀਕ ਹੈ ਮੇਜਰ ਬਾਈ। ਲੈ ਵੀ ਜੇ ਕੋਈ ਮੇਰਾ ਵੀਰ ਨਾ ਮਦਦ ਕਰਨੀ ਚਾਹੁੰਦਾ ਤਾਂ ਕੋਈ ਕਰ ਸਕਦਾ ਬਾਈ, ਕਿਉਂਕਿ ਬਾਈ ਫਾਰਮ ਆ ਜਿਹੜਾ ਇਕੱਲਾ ਮੇਜਰ ਬਾਈ ਦਾ ਨਹੀਂ, ਸਾਰੇ ਮੇਰੇ ਵੀਰਾਂ ਦਾ ਸੀਗਾ ਜਿਨ੍ਹਾਂ ਨੂੰ ਇੱਥੋਂ ਸਹਾਇਤਾ ਮਿਲਣੀ ਸੀ, ਹਨਾ ਮੇਜਰ?
ਓਕੇ ਵੀਰੇ। ਮੈਂ ਬਾਈ ਇੱਕੋ ਹੀ ਰੱਖਿਆ ਹੋਇਆ ਸੀ ਦਾ ਮੇਰਾ ਮਕਸਦ ਵੀ ਆਪਾਂ ਬੰਦਿਆਂ ਨੂੰ ਸੁਝਾਅ ਦੇਣਾ, ਟ੍ਰੇਨਿੰਗ ਦੇਣੀ ਆ। ਮੇਰੀ ਜੇਬ 'ਚੋਂ ਟ੍ਰੇਨਿੰਗ ਦੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਵੀ, ਪਰ ਆਪਾਂ ਸੰਗਤ ਤੋਂ ਨਹੀਂ ਲੈਣੇ।
ਠੀਕ ਆ।
ਹੁਣ ਲੌਂਗੋਵਾਲ ਵਾਲੀ ਰੰਧਾਵੇ ਵੀਰ ਉਰੀ ਨੇਗੇ, ਟ੍ਰੇਨਿੰਗ ਦਿੰਦੇ ਨੇ, ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਆਪਾਂ ਜਿੰਨਾ ਵੀ ਜੋ ਵੀ ਹੋ ਕੇ ਚਾਹੇ ਉਹਨਾਂ ਨੂੰ ਨਾਲ ਲੈ ਕੇ ਕਿਵੇਂ ਵੀ ਕਰਕੇ ਆਪਾਂ ਸਾਰੇ ਜਾਣੇ ਇੱਕ ਗਰੁੱਪ ਚੇਨ ਆ ਆਪਣੀ।
ਹਾਂ।
ਮੁੱਲਾਪੁਰ ਬਾਬਾ ਜੀ ਮੰਡੀ ਲਵਾਉਂਦੇ ਨੇ, ਸਾਰੀ ਸਾਡੀ ਚੇਨ ਆ, ਇੱਕ ਗਰੁੱਪ ਹੁੰਦਾ ਬਾਈ ਇਹ।
ਹੂੰ ਹੂੰ
ਡਾਕਟਰ ਨੇ ਹੁਣ ਤੁੰਗਾ ਵਾਲੀ ਵਾਲਾ, ਸਾਰੇ ਵੀ ਧਨੌਲੇ ਤੋਂ ਜਿੰਨੇ ਮੰਡੀਆਂ ਵਾਲੇ ਵੀਰ ਨੇ ਸਾਰੇ ਯਾਰ ਆਪਣੀ ਇੱਕ ਚੇਨ ਆ, ਠੀਕ ਆ।
ਚੇਨ ਆ ਗਈ, ਸਹੀ ਗੱਲ ਹੈ।
ਇਹਦੇ ਕਰਕੇ ਆਪਾਂ ਇੱਕ ਗੱਲ ਇਹ ਸੀਗੀ ਵੀ ਆਪਾਂ ਸਾਰੇ ਜਾਣੇ ਉਹਨਾਂ ਨੂੰ ਕਰਕੇ ਇਕੱਠੇ ਵੀ ਆਪਾਂ ਇੱਕ, ਜੇ ਆਪਾਂ ਇੱਕ ਟੈਂਟ ਥੱਲੇ ਇਕੱਠੇ ਹੋਵਾਂਗੇ ਨਾ ਆਪਾਂ ਬਾਈ ਤਾਂ ਕਾਮਯਾਬ ਹੋਵਾਂਗੇ।
ਸਹੀ ਗੱਲ ਹੈ।
ਆਪਾਂ ਨੂੰ ਇੱਕ ਜਿਵੇਂ ਹੁਣ ਕਿਸਾਨੀ ਧਰਨਾ ਹੋਇਆ ਤੀ, ਜੇ ਆਪਾਂ ਇਕੱਠੇ ਨਹੀਂ ਹੁੰਦੇ ਬਾਈ ਆਪਾਂ ਨੂੰ ਕੌਣ ਜਾਣਦਾ ਸੀਗਾ।
ਸਹੀ ਗੱਲ ਹੈ ਜੀ।
ਆਪਾਂ ਸਾਰੇ ਜਿੰਨੇ ਵੀ ਮੰਡੀਆਂ ਲਾਉਂਦੇ ਨੇ ਮੇਰੇ ਭੈਣ ਭਾਈ, ਆਪਾਂ ਸਾਰਿਆਂ ਨੂੰ ਇੱਕ ਟੈਂਟ ਥੱਲੇ ਇਕੱਠੇ ਕਰਕੇ ਆਪਾਂ ਕੋਈ ਨਾ ਕੋਈ ਜਿਹੜੇ ਨਵੇਂ ਬੱਕਰੀ ਪਾਲਕ ਨੇ ਉਹਨਾਂ ਨੂੰ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਸੀ।
ਸਹੀ ਗੱਲ ਹੈ।
ਹੁਣ ਆਪਦਾ ਹੀ ਬਾਈ ਜੰਗਾੜ ਹਿੱਲ ਗਿਆ, ਆਪਾਂ ਕਿਸੇ ਨੂੰ ਕੀ ਕਹਿ ਸਕਾਂਗੇ।
ਕੀ ਮਦਦ ਕਰ ਸਕਦਾ, ਸਹੀ ਗੱਲ ਹੈ।
ਸਿਸਟਮ ਇਹ ਆ ਬਾਈ।
ਚਲੋ ਠੀਕ ਹੈ ਮੇਜਰ ਬਾਈ।
ਓਕੇ ਵੀਰੇ।
ਲਓ ਬਾਈ, ਜੇ ਕੋਈ ਮੇਰਾ ਵੀ ਹੈਲਪ ਕਰਨੀ ਚਾਹੁੰਦਾ ਤਾਂ ਕਰ ਸਕਦਾ ਗਾ। ਬਾਕੀ ਮੇਜਰ ਬਾਈ ਦਾ ਨੰਬਰ ਦੇਵਾਂਗੇ, ਮੇਜਰ ਬਾਈ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਧੰਨਵਾਦ ਜੀ।